ਬਿੱਟੂ ਜੀ, ਕੀ ਕਹਿਣਾ ਜਿਹੜਾ ਬਾਈਕਾਟ ਕੀਤਾ ਹੈਗਾ ਮਜ਼ਦੂਰ ਯੂਨੀਅਨ ਵੱਲੋਂ?
ਦੇਖੋ ਜੀ, ਪੰਜਾਬ ਸਰਕਾਰ ਤੋਂ ਸਾਨੂੰ ਇੱਕ ਰੋਸ਼ ਹੈ, ਜਿਹੜੀ ਭਗਵੰਤ ਮਾਨ ਜੀ ਨੇ ਸਾਡੀ ਮਜ਼ਦੂਰੀ ਵਧਾਈ ਸੀ, ਉਹਨਾਂ ਨੇ ਵੀਡੀਓ ਵੀ ਪਾਤੀ, ਅਸੀਂ ਲੱਡੂ ਵੀ ਵੰਡਵਾਏ ਮੰਡੀਆਂ 'ਚ। ਅਸੀਂ ਇਹ ਸੋਚੇ ਪੰਜਾਬ ਸਰਕਾਰ ਸਾਡੇ ਲਈ ਚੰਗੀ ਆਈ ਹੈ ਭਗਵੰਤ ਮਾਨ ਜੀ, ਪਰ ਸਾਡੇ ਨਾਲ ਇਹ ਜੀ ਕੁੱਤੇ ਖਾਣੀ ਹੋਈ ਹੈ, ਸਾਨੂੰ ਇੱਕ ਮਿੱਠਾ ਝਾਂਸਾ ਦੇ ਕੇ ਛੱਡ ਤਿਆ। ਕਹਿੰਦੇ ਤੁਹਾਡੀ ਮਜ਼ਦੂਰੀ ਵਧਾਤੀ, ਵੀਡੀਓ ਪਾਤੀ, ਪਰ ਕਮੇਟੀ ਦੇ ਵਿੱਚ ਹਾਲੇ ਤੱਕ ਉਹ ਲਿਸਟ ਨਹੀਂ ਆਈ। ਸਾਡੇ ਨਾਲ ਇੱਕ ਕੋੜਾ ਮਜ਼ਾਕ ਕੀਤਾ ਗਿਆ ਹੈ। ਉਹੀ ਸੱਤ ਪੈਸੇ ਵਧਾ ਕੇ ਤੇਰਾਂ ਪੈਸੇ ਵਧਾਤੇ, ਕਹਿੰਦੇ ਜੀ ਆਹ ਤੁਹਾਡੀ ਮਜ਼ਦੂਰੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਸਾਡਾ ਇਹੀ ਰੋਸ ਹੈ ਕਿ ਸਾਡੀ ਮਜ਼ਦੂਰੀ ਵਧਾਈ ਜਾਵੇ। ਇਹ ਦੋ ਸੀਜ਼ਨਾਂ ਟੱਪ ਗਈਆਂ ਜੀ, ਦੋ ਸੀਜ਼ਨਾਂ ਦੇ ਵਿੱਚ ਮਜ਼ਦੂਰਾਂ ਨੂੰ ਘੱਟੋ ਘੱਟ ਵੀ ਛੇ ਕਰੋੜ ਦਾ ਲੋਸ ਹੋ ਰਿਹਾ ਜੀ, ਛੇ ਸੌ ਕਰੋੜ ਦਾ।
ਛੇ ਸੌ ਛੇ
ਇਸ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰਦੇ ਹਾਂ।
ਕਿਸ ਤਰ੍ਹਾਂ ਦਾ ਰਹੂਗਾ ਅਗਲਾ ਸੰਘਰਸ਼ ਤੁਹਾਡਾ?
ਅਗਲਾ ਸੰਘਰਸ਼ ਅਸੀਂ ਪੂਰਾ ਸੰਘਰਸ਼ ਡਟ ਕੇ ਲੜਾਂਗੇ। ਆਲ ਪੰਜਾਬ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਬੜੇ ਹੀ ਵੱਡੇ ਧਰਨੇ ਦੇਵਾਂਗੇ। ਹੋ ਸਕਦਾ ਸਾਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੱਢਾਂਗੇ, ਕਾਲੇ ਝੰਡੇ ਲੈ ਕੇ ਅਸੀਂ।
ਹੂੰ ਵੋਟਾਂ ਆ ਗਈਆਂ ਨੇ, ਇਲੈਕਸ਼ਨ ਆ ਗਏ ਲੋਕ ਸਭਾ ਦੇ, ਉਹਨੂੰ ਉਹਨੂੰ ਕਿਵੇਂ ਦੇਖੋਗੇ?
ਉਹਨੂੰ ਅਸੀਂ ਇੱਕੋ ਹੀ ਗੱਲ ਕਵਾਂਗੇ ਵੀ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰੋ। ਜੋ ਸਰਕਾਰ ਮਜ਼ਦੂਰਾਂ ਦੀ ਨਹੀਂ ਸੁਣ ਰਹੀ, ਸਾਨੂੰ ਇੱਕ ਝਾਂਸੇ ਦੇ ਵਿੱਚ ਦੇ ਕੇ ਛੱਡ ਦੇ ਰਹੀ ਹੈ, ਕਦੇ ਤੇਰਾਂ ਪੈਸੇ ਦੇਤੇ, ਕਦੇ ਸੱਤ ਪੈਸੇ ਦੇਤੇ। ਐਲਾਨ ਤਾਂ ਕਰਤੇ ਪੱਚੀ ਪਰਸੈਂਟ ਵਾਧੇ ਦਾ, ਪਰ ਸਾਨੂੰ ਵਾਧਾ ਹੀ ਨਹੀਂ ਦਿੱਤਾ। ਇਸ ਲਈ ਅਸੀਂ ਕੜਾ ਸੰਘਰਸ਼ ਲੜਾਂਗੇ ਵੀ ਆਮ ਆਦਮੀ ਪਾਰਟੀ ਦਾ ਸਾਰੇ ਪੰਜਾਬ ਦੇ ਮਜ਼ਦੂਰ ਬਾਈਕਾਟ ਕਰਨਗੇ।
ਜੀ, ਕੀ ਮਾਮਲਾ ਜਿਹੜਾ ਤੁਸੀਂ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ?
ਸੋਨੀ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੇ ਗਿੱਦੜਬਾਹਾ ਪਹੁੰਚੇ ਅਸੀਂ ਤੇ ਸਾਨੂੰ ਇੱਥੇ ਤੁਸੀਂ ਬਾਈਟ ਲੈਣ ਵਾਸਤੇ ਆਏ ਹੋ। ਸਾਡੇ ਮਜ਼ਦੂਰਾਂ ਦੀ ਆਵਾਜ਼ ਇਹ ਬੋਲੀ ਤੇ ਗੂੰਗੀ ਜਿਹੜੀ ਸਰਕਾਰ ਆ ਉਹਨਾਂ ਤੱਕ ਪਹੁੰਚਾਉਣ ਲਈ ਤੁਸੀਂ ਸਾਡੇ ਕੋਲੋਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਸਾਡਾ ਸੰਘਰਸ਼ ਹੈ ਜੀ, ਇਹ ਲਗਾਤਾਰ ਸਾਲ ਡੇਢ ਸਾਲ ਤੋਂ ਅਸੀਂ ਕਰ ਰਹੇ ਹਾਂ ਜੀ। ਪਹਿਲਾਂ ਰੋਸ ਮੁਜ਼ਾਹਰੇ ਵੀ ਕੀਤੇ, ਧਰਨੇ ਵੀ ਲਾਏ, ਪਰ ਸਰਕਾਰ ਦੀਆਂ ਕੰਨਾਂ ਤੇ ਕੋਈ ਵੀ ਰੂੰ ਉਹਨਾਂ ਦੇ ਮਤਲਬ ਕਿ ਕੋਈ ਸਭ ਜੂੰ ਨਹੀਂ ਸਰਕੀ ਉਹਨਾਂ ਤੇ। ਹੁਣ ਲਾਸਟ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਇਹੀ ਫੈਸਲਾ ਕੀਤਾ ਹੈ ਵੀ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਕੋਈ ਰੋਸ ਧਰਨਾ ਨਹੀਂ, ਕੋਈ ਮੁਜ਼ਾਹਰਾ ਨਹੀਂ, ਸਿਰਫ ਬਾਈਕਾਟ ਕਰ ਕਰਦੇ। ਵੋਟਾਂ ਤੁਹਾਨੂੰ ਪਤਾ ਹੀ ਹੈ, ਇੱਕ ਮਹੀਨੇ ਬਾਅਦ ਵੋਟਾਂ ਹੈ, ਤੇ ਅਸੀਂ ਇਹੀ ਲੋਕਾਂ ਨੂੰ ਸੰਦੇਸ਼ ਦੇਵਾਂਗੇ ਵੀ ਇਹਨਾਂ ਦਾ ਇਹਨਾਂ ਨੂੰ ਮਹੱਲੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿਓ, ਇਹਨਾਂ ਦਾ ਸੰਪੂਰਨ ਤੌਰ ਤੇ ਬਾਈਕਾਟ ਕਰੋ। ਘਰਾਂ ਦੇ ਅੱਗੇ ਦੇ ਵਿੱਚ ਜਿਸ ਤਰ੍ਹਾਂ ਬਾਈਕਾਟ ਲਿਖਿਆ ਹੈ ਨਾ ਪੋਸਟਰ, ਇਹ ਘਰਾਂ ਦੇ ਅੱਗੇ ਵੀ ਪੋਸਟਰ ਲਗਾ ਦਾਂਗੇ ਇਸ ਤਰ੍ਹਾਂ ਦੇ ਬਾਈਕਾਟ ਦੇ।
ਕਿਸ ਤਰ੍ਹਾਂ ਦਾ ਇਸ ਤੋਂ ਬਾਅਦ ਜਿਹੜਾ ਸੰਘਰਸ਼ ਕਿਸ ਤਰ੍ਹਾਂ ਦਾ ਰਹੂਗਾ ਜੇ ਮਾਨ ਸਰਕਾਰ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਮੰਨਦੀ ਨਹੀਂ?
ਹਾਂਜੀ, ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਕਿਸਾਨਾਂ ਦਾ ਫਿਕਰ ਹੈ ਜੀ। ਇੱਥੋਂ ਦਾ ਮਤਲਬ ਕਿ ਇੱਥੋਂ ਦਸ ਪੰਦਰਾਂ ਦਿਨਾਂ ਦਾ ਸਾਡਾ ਇੱਥੇ ਕੰਮ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਕਿ ਚੱਲ ਰਿਹਾ ਹੈਗਾ। ਇਸ ਤੋਂ ਬਾਅਦ ਅਸੀਂ ਦਸ ਪੰਦਰਾਂ ਦਿਨਾਂ ਬਾਅਦ ਫਰੀ ਹੋ ਜਾਵਾਂਗੇ। ਉਸ ਤੋਂ ਬਾਅਦ ਅਸੀਂ ਘਰ ਘਰ ਜਾ ਕੇ ਇਹਨਾਂ ਦਾ ਪੂਰਾ ਕੂੜ ਪ੍ਰਚਾਰ ਕਰਾਂਗੇ, ਜਿਹੜਾ ਕਿ ਇੱਕ ਮਿੱਠੇ ਲਾਰੇ ਲਾ ਕੇ ਮਤਲਬ ਕਿ ਮਿੱਠੀਆਂ ਗੋਲੀਆਂ ਦੇ ਕੇ ਇੱਕ ਵੀਡੀਓ ਪਾਤੀ, ਪੱਚੀ ਪਰਸੈਂਟ ਮਜ਼ਦੂਰੀ ਵਧਾਤੀ। ਸਾਨੂੰ ਤਾਂ ਮਜ਼ਦੂਰੀ ਉਹ ਮਿਲਦੀ ਹੈ ਜਿਹੜੀ ਮਾਰਕੀਟ ਕਮੇਟੀ ਨੂੰ ਲਿਸਟ ਆਵੇ। ਕਦੇ ਸੱਤ ਪੈਸੇ ਵਧਾ ਦਿੰਦੇ, ਹੁਣ ਤੀਜਾ ਸੀਜ਼ਨ ਹੈ ਜੀ ਜਿਹੜੇ ਲਿਸਟ ਪਾਈ ਸੀਗੀ, ਉਸ ਤੋਂ ਬਾਅਦ ਤਿੰਨ ਸੀਜ਼ਨ ਹੋ ਗਏ, ਸੱਤ ਪੈਸੇ ਵਧਾਤੀ। ਉਸ ਤੋਂ ਪਿਛਲਾ ਸੀਜ਼ਨ ਆਇਆ ਉਹ ਤੇ ਪੰਦਰਾਂ ਤੇ ਹੁਣ ਜਿਹੜੀ ਲਿਸਟ ਆਈ ਉਹ ਤੀਹ ਪੈਸੇ ਵਧਾਤੀ ਜੀ।
ਤੇ ਵੀਡੀਓ ਪਾਈ ਜਾਂਦੇ ਪੱਚੀ ਪਰਸੈਂਟ। ਪੱਚੀ ਪਰਸੈਂਟ ਦਾ ਮਤਲਬ ਗੱਟੇ ਪਿੱਛੇ ਚਾਰ ਰੁਪਏ, ਇੱਕ ਗੱਟੇ ਪਿੱਛੇ ਚਾਰ ਰੁਪਏ ਬਣਦੇ ਆ ਜੀ, ਪੱਚੀ ਪਰਸੈਂਟ ਦਾ ਇਹ ਮਤਲਬ ਹੈ।